All2news channel ਦੇ ਵਿੱਚ ਤੁਹਾਡਾ ਸਵਾਗਤ। dera baba nanak ਦੇ ਪਿੰਡ ਕਾਲਾਂਵਾਲੀ ਵਿੱਚ ਪੁਲਿਸ ਤੇ ਗੈਂਗਸਟਰਾਂ ਵਿਚਕਾਰ ਚੱਲੀ ਗੋਲੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। dera baba nanak ਵਿੱਚ ਪੰਜ ਗੈਂਗਸਟਰ ਬਟਾਲਾ ਸਾਈਡ ਤੋਂ dera baba nanak ਵੱਲ ਆ ਰਹੇ ਸੀ। CIA staff Batala ਨੇ ਪਿੱਛਾ ਕਰਕੇ ਕਾਲਾਂਵਾਲੀ ਚੌਂਕ ਵਿੱਚ ਰੁਕਣ ਲਈ ਕਿਹਾ, ਪਰ ਬਦਮਾਸ਼ਾਂ ਨੇ ਗੱਡੀ ਭਜਾ ਲਈ ਤੇ ਸਾਹਮਣੇ ਤੋਂ ਗੋਲੀ ਵੀ ਚਲਾ ਦਿੱਤੀ। ਜਦੋਂ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਤਾਂ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਗੈਂਗਸਟਰਾਂ ਦੀ ਸਵਿਫਟ ਕਾਰ ਨੰਬਰ DL2CBB0410 ਉਸ ਉੱਤੇ ਵੀ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਇਹ ਕਾਰ ਕਾਲਾਂਵਾਲੀ ਲਾਗੇ ਸੜਕ ਤੇ ਕਰਿਆਨੇ ਦੀ ਦੁਕਾਨ ਦੇ ਵਿੱਚ ਜਾ ਵੱਜੀ, ਜਿਸ ਤੋਂ ਬਾਅਦ ਇਹ ਗੈਂਗਸਟਰ ਪੈਲੀਆਂ ਵੱਲ ਨੂੰ ਭੱਜ ਗਏ। ਇਸੇ ਦੌਰਾਨ ਇੱਕ ਗੈਂਗਸਟਰ ਦੇ ਪੈਰ ਵਿੱਚ ਗੋਲੀ ਵੀ ਲੱਗ ਗਈ। CIA staff incharge Mangal Singh ਨੇ ਦੱਸਿਆ ਕਿ ਇਹ ਆਪਰੇਸ਼ਨ CIA staff Batala ਤੇ dera baba nanak ਦੀ ਪੁਲਿਸ ਤੇ ਕੋਟਲੀ ਪੁਲਿਸ ਨੇ ਸਾਂਝੇ ਤੌਰ ਤੇ ਕੀਤਾ ਹੈ, ਜਿਸ ਵਿੱਚ ਪੰਜ ਗੈਂਗਸਟਰ ਜੋ ਕਿ ਇਸ ਇਲਾਕੇ ਦੇ ਦੱਸੇ ਜਾਂਦੇ ਨੇ, ਮੌਕੇ ਤੇ ਕਾਬੂ ਕਰ ਲਏ ਗਏ ਨੇ। ਇੱਕ ਗੈਂਗਸਟਰ ਜਿਸ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ, ਉਸ ਨੂੰ dera baba nanak ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਮੌਕੇ ਤੇ ਮੌਜੂਦ ਡਾਕਟਰ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਰੀਜ਼ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਤੇ ਕੁਝ ਗੁੱਝੀਆਂ ਸੱਟਾਂ ਵੀ ਲੱਗੀਆਂ ਹਨ ਤੇ ਹੁਣ ਉਹ ਇਸ ਨੂੰ ਬਾਹਰ ਰੈਫਰ ਕਰ ਰਹੇ ਹਨ। ਤੁਸੀਂ ਦੇਖ ਰਹੇ ਹੋ all2news ਦੀ ਇਹ ਵਿਸ਼ੇਸ਼ ਰਿਪੋਰਟ।
ਇਹ ਨਾ ਇਨਫੋਰਮੇਸ਼ਨ ਸੀ ਸਾਡੇ ਪੈਟ ਕੁਛ ਨੌਜਵਾਨ ਜਿਹੜੇ ਆ ਗੱਡੀਆਂ 'ਚ ਆ ਰਹੇ ਨੇ, ਉਹਨਾਂ ਨਾਲ ਕੋਈ ਵਾਰਦਾਤ, ਵੱਡੀ ਵਾਰਦਾਤ ਕਰਨੀ ਹੈ। ਉਹਦੇ ਸੰਬੰਧ 'ਚ ਮੈਂ dsp ਡੀ, ਮੇਰੇ ਨਾਲ ਸੀ ਸਟਾਫ ਦੇ ਫੋਰਸ ਪਲੱਸ dsp dera baba nanak ਔਰ ਐਸਐਚਓ dera baba nanak ਤੇ ਐਸਐਚਓ ਕੋਟਲੀ, ਇਹ ਸਾਰਿਆਂ ਨੇ ਉੱਥੇ ਨਾਕਾ ਲਾਇਆ ਸੀ। ਗੱਡੀ ਜਦੋਂ ਆਈ ਤੇ ਪੁਲਿਸ ਨੂੰ ਵੇਖ ਕੇ ਨਾ ਗੱਡੀ ਬਹੁਤ ਕਾਫੀ ਭਜਾਈ ਔਰ ਫਾਇਰ ਵੀ ਪੁਲਿਸ 'ਤੇ ਕੀਤਾ। ਪੁਲਿਸ ਨੇ ਉਹਦਾ ਪਿੱਛਾ ਕੀਤਾ। ਇਹਨਾਂ ਦੀ ਗੱਡੀ ਇੱਕ ਜਗ੍ਹਾ 'ਤੇ ਆ ਕੇ ਬਹੁਤ ਫਾਸਟ ਮੋੜਨ ਲੱਗੇ ਤੇ ਗੱਡੀ ਵੱਜ ਗਈ ਦੀਵਾਰ 'ਚ, ਜਿੱਥੇ ਰੋਕੇ ਤੇ ਉਤਰ ਕੇ ਭੱਜ ਗਏ ਪੈਲੀਆਂ। ਇਹਨਾਂ ਦੇ ਫਾਇਰਿੰਗ ਦੇ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ, ਕ੍ਰਾਸ ਫਾਇਰਿੰਗ ਕੀਤੀ ਤੇ ਇੱਕ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਔਰ ਇਹਨਾਂ ਕੋਲੋਂ ਫਿਲਹਾਲ ਜਿਹੜੇ ਦੋ ਵੈਪਨ ਰਿਕਵਰ ਹੋ ਚੁੱਕੇ ਆ ਔਰ ਅਜੇ ਸਰਚ ਚੱਲ ਰਹੀ ਹੈ, ਤਫਤੀਸ਼ ਅਜੇ ਜਾਰੀ ਹੈ। ਹੋ ਸਕਦਾ ਇਸ ਤੋਂ ਹੋਰ ਵੀ ਵੈਪਨ ਬਰਾਮਦ ਹੋ ਸਕਣ ਔਰ ਜਿਹੜੇ ਇੱਕ ਆਦਮੀ ਜਿਹੜਾ ਇੰਜਰਡ ਆ, ਉਹਨੂੰ ਦਾਖਲ ਕਰਾਇਆ ਗਿਆ, ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਪੰਜ ਲੋਕ ਕੌਣ ਕੌਣ ਨੇ, ਕੀ ਪਛਾਣ ਹੋਈ ਇਹਨਾਂ ਦੀ?
ਇਹ ਪੰਜ ਲੋਕ ਇੱਥੋਂ dera baba nanak ਦੇ ਤਕਰੀਬਨ ਜਾਂ fatehgarh churian ਦੇ ਰਹਿਣ ਵਾਲੇ। ਇਹਨਾਂ ਦੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ, ਜਿਹੜੇ ਤਫਤੀਸ਼ ਹੁਣ ਆ ਜਾਣਗੇ, ਜਿਹੜੇ ਕਲੀਅਰ ਹੋ ਜਾਏਗਾ ਜੀ। ਅਤੇ ਇਹ ਇੱਕ ਸ਼ਿਵਕਰਨ ਸਿੰਘ ਕਰਨ ਹੈਗਾ ਮੇਨ ਜਿਹੜਾ ਇਹਨਾਂ ਦਾ, ਇੱਕ ਹੈਗਾ ਜੀ ਆਪਣਾ ਤਰਸੇਮ ਸਿੰਘ ਸੇਵਾ ਜਿਹੜੇ ਫੜੇ ਗਏ, ਨਵਦੀਪ ਸਿੰਘ ਲਾਵਾ ਇੱਕ ਜੀ, ਤੇ ਇੱਕ ਲੜਕਾ ਹੈਗਾ ਜੀ ਸਾਜਨਪ੍ਰੀਤ ਸਿੰਘ ਸਾਜਨ ਔਰ ਇੱਕ ਪੰਜਵਾਂ ਸਰਬਜੀਤ ਸਿੰਘ ਸਾਧੂ। ਇਹ ਪੰਜ ਕਾਬੂ ਕੀਤੇ ਗਏ ਆ।
ਇਹ ਗੈਂਗਸਟਰ ਨੇ, ਲੁਟੇਰੇ ਨੇ, ਕੌਣ ਹੈ?
ਇਹਨਾਂ ਦੇ ਇਹ ਫਿਲਹਾਲ ਤਾਂ ਤਫਤੀਸ਼ ਚੱਲ ਰਹੀ ਹੈ ਜੀ, ਕਲੀਅਰ ਹੋ ਜਾਊਗਾ, ਕਿਉਂਕਿ ਇਹਨਾਂ ਦੇ ਜਿਹੜੇ ਪਹਿਲਾਂ ਵੀ ਪਰਚੇ ਕਾਫੀ 307 ਦੇ ਆ, ਲੜਾਈ ਝਗੜੇ ਦੇ, ਬੱਚੇ ਨਾਲ ਆਰਮਜ਼ ਐਕਟ ਦੇ ਕਾਫੀ ਮੁਕੱਦਮੇ ਦਰਜ ਨੇ ਤੇ ਇਹ ਇਸ ਤਰ੍ਹਾਂ ਲੁੱਟਾਂ ਖੋਹਾਂ ਔਰ ਲੜਾਈ ਝਗੜੇ ਕਰਨ ਦੇ ਆਦੀ ਨੇ। ਬਾਕੀ ਦੌਰਾਨੇ ਤਫਤੀਸ਼ ਕਲੀਅਰ ਹੋ ਜਾਊ ਕੋਈ ਗੈਂਗਸਟਰ ਜਾਂ ਕਿਸ ਗਰੁੱਪ ਨਾਲ ਇਹ ਤਾਲੁਕਾਤ ਰੱਖਦੇ ਨੇ।
ਡਿਪਟੀ ਸਾਹਿਬ, ਇਹ ਕਿੱਥੋਂ ਇਹਨਾਂ ਨੂੰ ਮਤਲਬ ਰੋਕਿਆ ਗਿਆ ਜਦੋਂ ਫਾਇਰ ਸ਼ੁਰੂ ਕੀਤਾ ਤੁਹਾਡੇ ਕਿਹੜੇ ਚੌਂਕ ਜਾਂ ਕੋਈ ਨਾਕਾ ਹੈ?
ਇਹ ਪਿੰਡ ਹੈਗਾ ਜੀ ਕਾਹਲੋਂ ਵਾਲੀ, ਕਾਲੇ ਵਾਲੀ ਪਿੰਡ ਆ, ਉਹਦੇ ਲਾਗੋਂ ਹੀ ਫਿਰ ਇਹ ਪਿੰਡਾਂ ਨੂੰ ਤਾਂ ਪੈਲੀਆਂ ਨੂੰ ਭੱਜੇ ਆ ਤੇ ਅੱਗੇ ਜਾ ਕੇ ਆਪਣੇ ਪੈਲੀਆਂ ਦੇ ਵਿੱਚ ਕੱਚੇ ਰਸਤੇ 'ਚ ਜਿਹੜੇ ਦੌੜੇ ਨੇ, ਫਾਇਰਿੰਗ ਕਰਕੇ ਜਦੋਂ ਕਰਦੇ ਕਰਦੇ ਦੌੜੇ ਆ।
ਕਾਲਾ ਵਾਲੀ ਚੌਕ। ਕਿੰਨੇ ਰਾਉਂਡ ਟੋਟਲ ਤੁਹਾਡੇ ਵੱਲੋਂ ਫਾਇਰ ਕੀਤੇ ਗਏ, ਕਿੰਨੇ ਕੁ ਉਹਨਾਂ ਵੱਲੋਂ ਹੋਏ?
ਸਾਡੇ ਵੱਲੋਂ ਵੀ ਕੋਈ ਤਕਰੀਬਨ ਤਿੰਨ ਕੁ ਫਾਇਰ ਕੀਤੇ ਗਏ ਸਰ, ਉਹਨਾਂ ਵੱਲੋਂ ਵੀ ਦੋ ਤਿੰਨ ਚਾਰ ਫਾਇਰ ਕੀਤੇ ਗਏ ਆ ਔਰ ਵੈਪਨ ਵੀ ਰਿਕਵਰ ਹੋ ਚੁੱਕਾ ਇਹਨਾਂ ਕੋਲ।
ਸਰ, ਗੱਡੀ ਕਿਹੜੀ ਸਰ?
ਗੱਡੀ ਇੱਕ ਸਵਿਫਟ ਕਾਰ ਆਈ ਤੇ ਇੱਕ ਗੱਡੀ ਹੋਰ ਹੈ ਜੇ ਉਹ ਜੋ ਕਰ ਰਹੇ ਚੱਲ ਰਹੀ ਸ਼ਾਇਦ ਉਹਦੇ ਕੋਲ।
ਪੰਜ ਲੋਕ ਵੈਪਨ ਰਿਕਵਰ ਹੋਏ?
ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀਗੇ ਕਿਸੇ?
ਹਾਂਜੀ, ਪਤਾ ਲੱਗਾ ਸੀ ਇਹਨਾਂ ਨੇ ਕੋਈ ਸ਼ਾਇਦ ਕਿਸੇ ਗਰੁੱਪ ਨਾਲ ਕੋਈ ਲੜਾਈ ਝਗੜਾ ਹੋਵੇ ਜਾਂ ਕਿਤੇ ਇਹਨਾਂ ਨੇ ਕੋਈ ਲੁੱਟ ਖੋਹ ਕਰਨੀ ਹੋਵੇ, ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਈ ਸੀ।
ਸਰ, ਕਿਸੇ ਗੈਂਗ ਨਾਲ ਸੰਬੰਧ ਰੱਖਦੇ?
ਇਹ ਚੱਲ ਰਹੀ ਤਫਤੀਸ਼, ਤਫਤੀਸ਼ ਦਾ ਪਾਰਟ ਆ, ਕਲੀਅਰ ਹੋ।
ਦੇਖੋ, ਵੈਪਨ ਕਿੰਨੇ ਰਿਕਵਰ ਹੋਏ ਜੀ?
ਵੈਪਨ ਫਿਲਹਾਲ ਦੋ ਹੋਏ ਗਏ, ਹੋਰ ਵੀ ਸ਼ਾਇਦ ਆ ਸਕਦੀ ਕੋਈ ਵੈਪਨ।
ਇਹ ਇੰਡੀਅਨ ਵੈਪਨ ਨੇ, ਲਾਇਸੈਂਸ ਹੀ ਹੈ ਕਿ?
ਅਜੇ ਚੱਲ ਰਹੀ ਜੀ ਤਫਤੀਸ਼, ਉਹਦਾ ਕਲੀਅਰ ਕਰ ਲਾਂਗੇ, ਜਿਹੜੇ ਰਿਕਵਰ ਹੋਏ ਉਹ ਵੀ ਕਲੀਅਰ ਕਰਨ ਵਾਲੇ ਆ। ਚੱਲ ਰਹੀ ਕਿਉਂਕਿ ਤਫਤੀਸ਼ ਚੱਲ ਰਹੀ ਹੈ, ਟੀਮਾਂ ਜੇ ਸਾਡੀਆਂ ਬਾਹਰ ਹੀ ਹੈ, ਉਹ ਚੱਲ ਰਹੀ।